ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਬਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਅੱਜ ਮੇਰਾ ਵੀਰੋ ਆਪਾਂ ਲੱਗੇ ਆ panjiri ਬਣਾਉਣ, ਤੇ panjiri ਦੇ ਵਿੱਚ ਸਮਾਨ ਦੱਸਾਂਗੇ ਮੇਰਾ ਵੀਰੋ ਜਿਹੜਾ ਜਿਹੜਾ ਪੈਣਾ, ਤੇ ਕਿੰਨਾ ਘਿਓ ਹੋਵੇ ਤੇ ਕਿੰਨਾ ਆਪਾਂ ਸਮਾਨ ਲੈਣਾ, ਸਾਰੀ ਚੀਜ਼ ਆਪਾਂ ਸਾਂਝੀ ਤੁਹਾਡੇ ਨਾਲ ਕਰਾਂਗੇ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਦਬਾ ਲਿਆ, ਤੇ ਮੇਰਾ ਵੀਰ ਆਉਣ ਵਾਲੀ ਵੀਡੀਓ ਦਾ ਮੈਸੇਜ ਮਿਲਦਾ।
ਆਪਾਂ ਵੀਡੀਓ ਸਾਂਝੀ ਕਰਨੀ ਹੁਣ ਤੁਹਾਡੇ ਨਾਲ। ਇਹ ਮੇਰਾ ਵੀਰੋ ਘਿਓ ਤਾਂ ਵੈਸੇ ਜ਼ਿਆਦਾ ਹੈ, ਆਪਾਂ ਦੋ ਕਿਲੋ ਘਿਓ ਦਾ ਸਾਰਾ ਸਮਾਨ ਤੁਹਾਨੂੰ ਦੱਸਾਂਗੇ। ਦੋ ਕਿਲੋ ਘਿਓ ਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਕਿਹੜੀ ਚੀਜ਼ ਪਾਉਣੀ ਆ, ਆਪਾਂ ਸਾਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ। ਇਹ ਆਪਾਂ ਘਰ ਦਾ ਘਿਓ ਵਰਤਿਆ ਤੇ ਵੈਸੇ ਚੰਗੀ ਕੰਪਨੀ ਦਾ ਬਾਜ਼ਾਰ ਦੇ ਵਿੱਚੋਂ ਵੀ ਲੈ ਸਕਦੇ, ਵਧੀਆ ਘਿਓ ਉੱਥੇ ਮਿਲ ਜਾਂਦਾ ਆਪਾਂ ਨੂੰ। ਉਸ ਤੋਂ ਅਗਲੇ ਬੰਨੇ ਮੇਰਾ ਵੀਰੋ ਆਪਾਂ ਲਏ ਨੇ ਫੁੱਲ ਮਖਾਣੇ, ਇਹ ਪਾਈਆ ਦਾ ਪੈਕਟ ਏ। ਤੁਸੀਂ ਵੱਧ ਤੋਂ ਵੱਧ ਇਹ ਪਾਉਣੇ ਨੇ ਸੌ, ਸਵਾ ਸੌ ਗ੍ਰਾਮ ਜਾਂ ਡੇਢ ਸੌ ਗ੍ਰਾਮ ਤੁਸੀਂ ਵਰਤਣੇ ਨੇ, ਇਹ ਤੋਂ ਜ਼ਿਆਦਾ ਨਹੀਂ ਵਰਤਣੇ। ਇਸ ਚੀਜ਼ ਨੂੰ ਮੇਰਾ ਵੀਰੋ ਜਦੋਂ ਆਪਾਂ ਘਿਓ ਕੜਾਹੀ ਦੇ ਵਿੱਚ ਪਾਵਾਂਗੇ ਨਾ, ਉਸ ਤੋਂ ਫੁੱਲ ਮਖਾਣੇ ਨੂੰ ਉਦੋਂ ਆਪਾਂ ਤਲ ਲੈਣਾ ਅਤੇ ਬਾਅਦ 'ਚ ਕੱਢ ਲੈਣੇ ਨੇ। ਜਦੋਂ ਲਾਲ ਜਿਹੇ ਹੋ ਜਾਣਗੇ ਉਦੋਂ ਗਰਮ ਕਰਕੇ ਅਤੇ ਬਾਅਦ 'ਚ ਆਪਾਂ ਮਿਕਸੀ ਦੇ ਵਿੱਚ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ, ਪੀਸੇ ਜਾਣਗੇ, ਵਿੱਚ ਪਾ ਦਾਂਗੇ। ਫਿਰ ਜੇ ਮੇਰਾ ਵੀਰੋ ਖੰਡ ਨਹੀਂ ਵਰਤਣੀ ਅਤੇ ਆਪਾਂ ਇਹ ਸ਼ੱਕਰ ਲਈ ਮਿੱਠੇ ਦੇ ਹਿਸਾਬ 'ਤੇ ਮੇਰਾ ਵੀਰੋ ਤੁਸੀਂ ਕਿਹੋ ਜਿਹਾ ਮਿੱਠਾ ਚਾਹੀਦਾ ਉਹੋ ਜਿਹਾ ਤੁਸੀਂ ਉਨਾ ਕੁ ਮਿੱਠਾ ਪਾ ਸਕਦੇ ਆ। ਡੇਢ ਕਿਲੋ ਆਪਾਂ ਸ਼ੱਕਰ ਵਰਤਾਂਗੇ ਦੋ ਕਿਲੋ ਘਿਓ ਦੇ ਵਿੱਚ, ਖੰਡ ਵੀ ਪਾ ਸਕਦੇ ਜੀ। ਜੇ ਮੇਰਾ ਵੀਰੋ ਆਟੇ ਦੀ ਬਣਾਉਣੀ ਹੈ ਤਾਂ ਦੋ ਕਿਲੋ ਆਟਾ ਆਪਾਂ ਨੂੰ ਲੱਗੂਗਾ, ਆਟੇ ਦੀ ਵੀ ਬਣ ਸਕਦੀ। ਜੇ ਆਪਾਂ ਇਹ ਬਣਾਈਏ ਦੂਜੀ ਬਣਾਉਣੀ ਹੈ ਬੇਸਣ ਦੀ, ਇਹਦੇ 'ਚ ਆਪਾਂ ਦੋ ਕਿਲੋ ਬੇਸਣ ਲਿਆ, ਆਟਾ ਵੀ ਦੋ ਕਿਲੋ ਹੀ ਪਊਗਾ। ਉਸ ਤੋਂ ਅੱਗੇ ਆਪਾਂ ਮੇਰਾ ਵੀਰੋ ਇਹ ਲਈ ਹੈ ਗੂੰਦ। ਗੂੰਦ ਮੇਰਾ ਵੀਰੋ ਸੌ ਗ੍ਰਾਮ ਗੂੰਦ ਲਈ ਸੀ, ਇਹਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ। ਉਸ ਤੋਂ ਅੱਗੇ ਮੇਰਾ ਵੀਰੋ ਦਾਖਾਂ ਲਈਆਂ, ਦਾਖਾਂ ਡੇਢ ਸੌ ਗ੍ਰਾਮ ਦਾਖਾਂ। ਅਤੇ ਉਸ ਤੋਂ ਅੱਗੇ ਮੇਰਾ ਵੀਰੋ ਜੋਟੇ, ਜਿਹਨੂੰ ਗਿਰੀ ਕਹਿੰਦੇ ਨੇ, ਉਹ ਆਪਾਂ ਕੱਦੂਕਸ਼ ਕਰ ਲਈ ਸੀ।
ਇਹਦੇ ਬੰਨੇ ਹੁੰਦੇ ਨੇ ਤਿੰਨ ਚਾਰ ਬੰਨੇ ਹੁੰਦੇ ਤੇ ਇਹ ਸਭ ਤੋਂ ਬਰੀਕ ਬੰਨਾ, ਤੇ ਬਰੀਕ ਬੰਨੇ ਦੇ ਵਿੱਚ ਤੁਸੀਂ ਵੇਖੋਗੇ ਐਨ ਬਿਲਕੁਲ ਹੀ ਬਰੀਕ ਬਣਾਈ ਜਾਂਦੀ
ਆ ਮੇਰਾ ਵੀਰ ਪਈ। ਉਸ ਤੋਂ ਅੱਗੇ ਮੇਰਾ ਵੀਰੋ ਲੈਣੀ ਆਪਾਂ ਕਸਕਾਸ। ਕਸਕਾਸ ਡੇਢ ਸੌ ਗ੍ਰਾਮ ਜਾਂ ਸੌ ਗ੍ਰਾਮ ਵੀ ਵਰਤੀ ਜਾ ਸਕਦੀ, ਕੋਈ ਚੱਕਰ ਨਹੀਂ, ਥੋੜ੍ਹੀ ਪਾ ਸਕਦੇ ਤੁਸੀਂ। ਜਵੈਣ ਲੈਣੀ ਮੇਰਾ ਵੀਰੋ ਸੌ ਗ੍ਰਾਮ, ਪੰਜਾਹ ਗ੍ਰਾਮ ਵੀ ਜਵੈਣ ਪਾ ਸਕਦੇ ਜੇ, ਵੈਸੇ ਸੌ ਗ੍ਰਾਮ ਜੇ ਵੈਸੇ ਜਵੈਣ ਚੰਗੀ ਹੁੰਦੀ ਵਾਈ ਬੂਈ ਤੋਂ, ਇਹ ਆਪਾਂ ਸੌ ਗ੍ਰਾਮ ਲਈ। ਉਸ ਤੋਂ ਅੱਗੇ ਮੇਰਾ ਵੀਰੋ ਮਗਜ, ਮਗਜ ਇੱਕ ਤਾਂ ਮੋਟਾ ਮਗਜ ਆਉਂਦਾ, ਇਹ ਥੋੜ੍ਹਾ ਛੋਟਾ ਬਰੀਕ ਏ, ਇਹ ਆਪਾਂ ਲੈਣਾ। ਇਸ ਚੀਜ਼ ਨੂੰ ਦੋਵਾਂ ਨੂੰ ਮੇਰਾ ਵੀਰੋ ਗ੍ਰਾਈਂਡ ਕਰ ਲੈਣਾ ਮਿਕਸੀ ਦੇ ਵਿੱਚ, ਜੇ ਨਹੀਂ ਤਾਂ ਇਹ ਵੀ ਇਵੇਂ ਵੀ ਪੈ ਸਕਦਾ, ਪਾ ਦਈਏ, ਕੋਈ ਚੱਕਰ ਨਹੀਂ। ਅਤੇ ਆਪੇ ਮੇਰਾ ਵੀਰੋ ਅੱਧਾ ਕਿਲੋ ਆਪਾਂ ਲਏ ਨੇ ਬਦਾਮ। ਬਦਾਮ ਨੂੰ ਮੇਰਾ ਵੀਰੋ ਆ ਵੈਸੇ ਦਰੜ ਫੜ ਜਿਹੇ ਕਰ ਲਏ, ਨਾ ਬਹੁਤੇ ਬਰੀਕ ਨੇ ਅਤੇ ਨਾ ਬਹੁਤੇ ਮੋਟੇ ਨੇ, ਅਤੇ ਇਹ ਵੀ ਵੈਸੇ ਇੱਦਾਂ ਦੇ ਕਰ ਲੈਣੇ ਆ। ਇਹ ਮੇਰਾ ਵੀਰੋ ਦੋ ਕਿਲੋ ਘਿਓ ਦਾ ਸਾਰਾ ਸਮਾਨ ਹੈ। ਜਿਹੜੇ ਵੀਰ ਨੇ ਕਿਸੇ ਨੇ ਵੀ ਘਰ ਦੇ ਵਿੱਚ ਚੀਜ਼ ਬਣਾਉਣੀ ਹੈ, ਦੋ ਕਿਲੋ ਸਮਾਨ ਦਾ ਜਾਂ ਕਿਲੋ ਦੀ ਜੇ ਵਰਤਣੀ ਤਾਂ ਉਸ ਨੂੰ ਅੱਧਾ ਕਰ ਲੈਣਾ। ਜੇ ਦੋ ਕਿਲੋ ਚਾਰ ਕਿਲੋ ਬਣਾਉਣਾ ਤਾਂ ਇਸ ਚੀਜ਼ ਨੂੰ ਮੇਰਾ ਵੀਰੋ ਡਬਲ ਕਰ ਲੈਣਾ। ਜੇ ਦੋ ਕਿਲੋ ਬੇਸਣ ਹੈ ਤਾਂ ਚਾਰ ਕਿਲੋ ਕਰ ਲੈਣਾ। ਜੇ ਚਾਰ ਕਿਲੋ ਘਿਓ ਦੀ ਆਪਾਂ ਬਣਾਉਣੀ ਹੈ ਅਤੇ ਕਿਲੋ ਦੀ ਬਣਾਉਣੀ ਤਾਂ ਕਿਲੋ ਬੇਸਣ ਕਰ ਲੈਣਾ। ਇਹ ਮੇਰਾ ਵੀਰੋ ਸਮਾਨ ਸਾਰਾ ਤੁਹਾਡੇ ਨਾਲ ਸਾਂਝਾ ਕੀਤਾ। ਆਪਾਂ ਹੁਣ ਮਿਲਦੇ ਅੱਗੇ ਚੁੱਲ੍ਹੇ 'ਤੇ, ਜਿਹੜੀ ਜਿਹੜੀ ਚੀਜ਼ ਕਿਵੇਂ ਪਾਉਣੀ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰਾ ਵੀਰੋ ਵੀਡੀਓ ਨਾਲ ਜੁੜੇ ਰਹਿ ਜੀ। ਲੈ ਮਿਲਦੇ ਅੱਗੇ ਜਾ ਕੇ ਆਪਾਂ ਚੁੱਲ੍ਹੇ 'ਤੇ ਹੁਣ।
ਬਾਬੇ ਚੁੱਪ ਕਰਕੇ ਬੈਠੇ ਰਹਿਣਾ। ਕਿਉਂ ਵੇ?
ਸੱਜਣੋ, ਘਿਓ ਦਿੱਤਾ ਜੇ ਵਿੱਚ ਪਾ। ਘਿਓ ਤੇ ਪੈ ਗਿਆ ਸਾਰਾ ਹੀ,
ਪਹਿਲਾਂ
ਹੋ ਗਈ ਪੀਪੀ ਵਿਹਲੀ ਦੋ ਕਿਲੋ ਦੀ।
ਚਲੋ ਖਾਲੀ ਫਾਲੀ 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 ਫਾਲੋ ਤੇ ਫਾਲੇ।
ਘਿਓ ਦੋ ਤੋਂ ਜ਼ਿਆਦਾ ਹੀ ਥੋੜ੍ਹਾ ਪਿਆ।
ਹੂੰ, ਮੈਨੂੰ ਵੀ ਲੱਗਦਾ।
ਹੂੰ
ਸਾਡੇ ਆ ਜੀ ਖਾਣੀ, ਚੱਲ ਭੱਜ।
ਤੇ ਚੱਲ ਕੋਈ ਨਹੀਂ ਹੁੰਦਾ।
ਚਲੋ ਕੋਈ ਨਾ, ਗੱਲ ਨਹੀਂ।
ਕਿਸੇ ਨੇ
ਅਜੇ ਗਰਮ ਨਹੀਂ ਹੋਇਆ ਘਿਓ ਪੂਰੀ ਤਰ੍ਹਾਂ ਵੈ।
ਹਜੇ ਨਹੀਂ, ਹਜੇ ਨਹੀਂ ਪਾਉਣਾ।
ਫੁੱਲ ਮਖਾਣੇ ਜੇ ਜੇ
ਕੋਈ ਕਾਹਲ ਨਹੀਂ।
ਹੈ।
ਇਹਨਾਂ ਨੂੰ ਬਾਅਦ ਚ ਪਾਵਾਂਗੇ ਜਦੋਂ ਐਨ ਘਿਓ ਤਲ ਗਿਆ।
ਹਜੇ
ਥੋੜ੍ਹੇ ਪਾ ਕੇ ਵੇਖੀ ਇੱਕ ਵਾਰੀ।
ਤੈਨੂੰ ਵੀ ਲੱਗਿਆ ਇੱਕ ਮਖਾਨਾ।
ਬਸ ਤਲਣ ਲੱਗ ਪਏ ਨੇ, ਬਸ ਥੋੜ੍ਹੇ ਰਹਿ ਗਏ, ਘਿਓ ਗਰਮ ਹੋ ਚੱਲਿਆ ਪੂਰਾ।
ਹਜੇ ਨਹੀਂ ਮੈਨੂੰ ਪਾਦਾ।
ਘਿਓ ਤਾਂ ਵੈਸੇ ਪੀਂਦੇ ਹੁੰਦੇ ਨੇ ਮਾੜਾ ਮਾੜਾ। ਲਾਲ ਜਿਹੀ ਹੋ ਗਈ ਇੱਕ ਵਾਰੀ।
ਮੇਰੇ ਤਾਂ ਆਪ ਮੁਰਗੀ ਜਿਹੀ ਫੁੱਟ ਪੈਂਦੀ ਜ਼ਿਆਦਾ ਗਰਮ ਨਾਲ।
ਹੂੰ, ਨਹੀਂ ਤਾਂ ਮੈਂ ਕਿਹਾ ਚਮਚਾ ਕੁ ਕਰੇ ਹਨਾ।
ਇੱਕ ਤਾਂ ਬੱਚਾ ਹੀ।
ਲਾਲ ਜਿਹੀ ਹੋ ਗਈ।
ਹੂੰ। ਤਰਾਵਾਂ ਵਾਲੇ ਪਏ ਰਹਿੰਦੇ ਤਰਾਵਾਂ ਵਾਲੇ ਨਹੀਂ ਮੈਨੂੰ ਲੱਗਦੇ।
ਹੋ ਗਏ, ਬਣ ਗਏ।
ਨਾ ਫੜ, ਆਓ ਕੜਛੀ ਫੜਾ ਮੈਨੂੰ।
ਕਰਨੀ ਕਰਾਂਗੇ ਮੂੰਹ ਤੇ ਨਾ ਪਵਾ ਲਈਏ।
ਲਾਈ ਜਾ, ਲਾਈ ਜਾ।
ਹੌਲੀ ਲਾਈ ਆ ਮਾੜਾ ਮਾੜਾ। ਬੇਸਣ ਤੇ ਪਏ ਘਿਓ 'ਚ ਫੁੱਲਦਾ ਜਿਵੇਂ।
ਮੰਮਾ ਡੋਲਦਾ ਜਾਂਦੀ ਹੈ।
ਵੇਖ ਜੀ ਮੈਨੂੰ ਆਪ।
ਹਮ, ਰੰਗ ਤਾਂ ਕੀ ਹੋਰ ਰਲਿਆ ਪਿਆ।
ਮਿਲਾਵਟ ਵੇਸਣ ਜਗਾਨੀ ਹੋਣੀ।
ਮੈਂ ਮੈਂ ਨਹੀਂ ਆਣਾ।
ਘਿਓ ਇਹ ਖਿੱਚ ਗਿਆ ਸਾਰਾ, ਅਜੇ ਤੇ ਇਹਨੇ ਛੱਡਣਾ ਘਿਓ।
ਹਾਂ, panjiri ਬਣਾਉਣੀ ਹੋਵੇ।
ਛੱਡੇਗਾ ਤਾਂ ਹੈਗਾ ਪਰ ਇਹ ਵੇਸ
ਆ ਮੇਰੇ ਇੱਥੇ ਆ ਐਸਾ ਮੈਂ ਠੀਕ ਆਇਆ।
ਹਾਂ, ਸੋਹਣਾ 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 ਸੋਹਣੀ ਸੋਹਣੀ।
ਮੱਠੇ ਕਰਦੇ ਮਾੜੀ।
ਥੋੜੀ ਪਿੱਛੇ ਖਿੱਚ ਅੱਗ,
ਉਹ ਵਿੱਚ ਪੀਲਾ ਤੱਤੇ ਤੱਤੇ ਉਹਨੇ ਠਰ ਕੇ ਚੀੜੇ ਜਿਹੇ ਹੋ ਜਾਣਾ ਜੇ।
ਖਿਲਾਰ ਕੇ ਪਾ।
ਉਹਨੇ ਸਾਡੇ ਗ੍ਰਾਈਂਡਰ 'ਚ ਬੈਠੀ ਹੈ, ਐਡੀ ਪੀਸੀ ਨਹੀਂ ਆ।
ਇਹ ਆਹੋ ਕਸਕਾ ਹੁੰਦੇ ਮਾੜੀ ਨਹੀਂ, ਦਰੜ ਫੜ ਜੀ ਕੀਤੀ, ਜ਼ਿਆਦਾ ਨਹੀਂ ਪੀਸੀ। ਚਲੇ ਵੀ ਵਿੱਚੇ ਮਲ ਮੁਲ ਜਾਵੇ ਖਾਣੇ ਵਿੱਚ ਥੋੜੇ ਬਾਅਦ ਥੋੜੇ ਥੋੜੇ ਬਸ ਚੱਲ ਗ੍ਰੈਂਡ ਹੋ ਜਾਣਗੇ।
ਨਹੀਂ, ਇੰਨੇ ਕੁ ਤਾਂ ਪਾਈਏ।
ਸਾਰੇ ਪਾਰ।
ਫੇਰ ਅੱਠਵੀਂ ਆ, ਫੇਰ ਅੱਠਵੀਂ ਵਾਲੇ ਭੰਨੀਆਂ।
ਹੁਣ ਭੁੱਜਣ ਲੱਗ ਪਿਆ ਵੇਸਣ, ਮਹਿਕ ਮਾਰਨ ਲੱਗ ਪਿਆ,
ਮੈਨੂੰ ਨਹੀਂ ਮੈਂ।
ਇੱਕ ਦਿਹਾੜੀ ਤੋਂ ਤੇ ਲੈ ਜਾਂਦੀ।
ਮੈਂ ਛੱਡਣ ਲੱਗ ਪਿਆ ਹੁਣ ਘਿਓ।
ਆਹੋ, ਉਹ ਤਾਂ ਸਾਰਾ ਦਿਨ ਹੀ।
ਉਹ ਜਿਵੇਂ ਆਹ ਪਾਈ ਲਿਆਈ ਪੱਠੀਆਂ। ਮੈਂ ਕਿਹਾ ਉੱਥੇ ਜਾਣਾ ਵਾ ਚੌਲ ਲੈਣ। ਉਹ ਮੈਂ ਮੇਰਾ ਲੜ ਪਿਆ ਮੇਰੇ ਵਾਹ।
ਮਖਾਣਿਆਂ ਦਾ ਕੀ ਬਣ ਗਿਆ ਵਾ ਰੰਗ ਬਰੰਗੀ।
ਵਿੱਚ ਗੂੰਦ ਵੀ ਆ।
ਘਿਓ ਹੀ ਇਹਨੇ ਤਾਂ ਗੂੰਦਰ ਵੀ ਵਿੱਚੇ ਗਈ,
ਹੂੰ।
ਉਹ ਕੁੰਦਰ ਦਾ ਚੱਲ ਪਵਾਇਆ, ਮੈਂ ਕਿਹਾ ਉਹ ਕੁੰਦਰ ਭੁੱਜ ਗਈ ਮਾੜੀ।
ਵਿੱਚੇ ਮਿਕਸ ਹੋ ਗਈ। ਗੂੰਦਰ ਨੂੰ ਥੋੜਾ ਘਿਓ ਜਿਹਾ ਉਹਨਾਂ ਭੁੰਨ ਲੈਂਦੇ ਨਾ ਕਦੇ, ਸੌ ਸੌ ਕੁ ਗ੍ਰਾਮ ਘਿਓ 'ਚ
ਹਮ, ਇਹ ਉਹ ਇਹ ਵੀ ਠੀਕ ਹੈ। ਨਹੀਂ, ਇਸੇ ਵਿੱਚ ਹੀ ਭੁੱਜ ਜਾਣਾ ਸੀ।
ਆ ਵੀ ਭੁੰਨੀ ਜਾਣੀ ਆ।
ਇਹਦੇ 'ਚ ਸੱਟ ਦਿੰਦੇ ਭਲਾ ਮਖਾਣਿਆਂ ਦੇ ਨਾਲ।
ਚੱਲ ਅੱਗੇ ਤੋਂ ਵੱਲ ਆ ਜੇ।
ਇਹਦਾ ਮੈਂ ਕਿਹਾ ਚੌਂ ਚੌਂ ਪੰਜਾਂ ਪੰਜਾਂ ਘਰਾਂ 'ਚ ਵੜ ਜਾਂਦਾ।
ਉਹ ਤਾਂ ਭਾਈ ਰਾਤ ਕਿੰਨੇ ਬਣਾਈ ਹੈ?
ਘਿਓ ਦਾ ਇੰਨਾ ਵੇਖ ਲੈ ਇਹਦਾ ਫਰਕ ਹੁੰਦਾ ਚੀਜ਼ ਬਣਦੀ ਦਾ। ਇਹ ਹੁਣ ਐ ਮਾਰ ਗਿਆ ਮਾਰਦਾ ਪਿਆ ਨਾ ਤੇ ਘੱਟ ਤੋਂ ਘੱਟ ਪੰਜਾਂ ਨੇੜੇ ਤੇੜੇ ਘਰਾਂ ਸਾਰਿਆਂ 'ਚ ਅੱਪੜ ਗਿਆ ਹੁਣ।
ਉਹ ਤਾਂ ਭਲਾ।
ਜਾਂ ਜਾਦੂ ਨਹੀਂ ਹੈ ਜਾਂ
ਨਹੀਂ, ਰਾਤ ਜਾਦੂ ਲਾਉਣਾ।
ਅਜੇ ਆਟੇ ਦਾ ਘੱਟ ਆਉਂਦਾ, ਵੇਸਣ ਦਾ ਤਾਂ ਬਹੁਤਾ ਆਉਂਦਾ ਨਾ ਜ਼ਿਆਦਾ।
ਜਾਂ ਫਿਰ ਗੋਰੇ ਨਹੀਂ।
ਇੰਨਾ।
ਅੱਜ ਸੌ ਦੇ ਚਾਰ ਹੀ ਗਏ ਪਾਣੀ।
ਕੀ?
ਵੇਸਣ ਵੇਖ ਲਾ ਘਿਓ 'ਚ ਪਾ ਕੇ ਲਾਈ ਜਾਣਾ ਉਹਨਾਂ ਚਿਰ,
ਹੁਣ ਤੇ ਫਿਰ ਅੱਗ ਨਿਕਲ ਜੂਗਾ।
ਨਹੀਂ ਤੇ ਨੇ ਨਾਲ ਲੱਗ ਜਾਣਾ ਜੇ ਮਾੜਾ ਜਿਹਾ ਵੀ ਰਹਿ ਗਿਆ ਤਾਂ।
ਸਾੜ ਜਾ।
ਹੂੰ ਹੁਣ ਆਵੇ ਛੱਡਣ ਲੱਗ ਪਿਆ ਨਾ ਘਿਓ ਹੌਲੀ ਹੌਲੀ। ਗਿਰੀ ਪਾ ਪਹਿਲੋਂ ਜੋੜ। ਹੁਣ ਸੌਂਫ ਲਿਆ,
ਪਾ ਦੇ।
ਪਾ ਦੇ ਸੌਂਫ।
ਇਸ ਪੀਸੀ ਨਹੀਂ ਉਹ।
ਇਹ ਕਿੰਨਾ ਆਂਦਾ ਵਾਧੂ ਆ,
ਪੀਹ ਲੈਣੀ।
ਬਸ ਕਰੋ ਆਹੋ।
ਗਰਮ ਹੁੰਦੀ ਆ।
ਚੱਲ ਇਹ ਹੈਗੇ ਤੇ ਨਿੱਕੇ ਹੀ ਵੈਸੇ।
ਪਾ ਦਿਓ। ਹਾਂ, ਉਹ ਇਹਨਾਂ ਕੋ ਉਹਦੇ ਚ ਮਾੜਾ ਜਿਹਾ ਪਾ ਕੇ ਪੀਹ ਦੇਣਾ।
ਬਦਾਮ ਹੀ ਇੰਜ ਦੜਫੜ ਜਿਹੇ ਕਰਤੇ ਮਾੜੀ ਜਿਹੀ।
ਇਹ ਤਾਂ ਵਧੀਆ ਜ਼ਿਆਦਾ।
ਇਹ ਗੱਲ ਨਹੀਂ ਕਰਦੀ।
ਨਹੀਂ ਤਾਂ ਠੀਕ ਹੈ।
ਮਗਜ ਤੇ ਵੈਸੇ ਇੰਜ ਵੀ ਠੀਕ ਵੈਸੇ, ਨਹੀਂ ਤੇ ਪੀਸਿਆਂ ਉਂਝ ਦੱਸਣਾ ਹੀ ਕੋਈ ਨਹੀਂ ਵਿੱਚ।
ਤੂੰ ਦਿਖਾਉਣੇ ਆ।
ਇੱਕ ਤੇਲ ਨਹੀਂ ਲਿਆਂਦੇ।
ਇਹ ਤੇਲ ਵਰਗੇ ਹੀ ਆ।
ਚੱਲ ਕੋਈ ਨਹੀਂ।
ਉਹ ਤਾਂ ਆਪਣੀ ਮਰਜ਼ੀ ਹੁੰਦੀ ਸੀ। ਬਾਈ ਚੀਜ਼ਾਂ ਲਈਆਂ ਨੇ।
ਇਹ ਸਮਾਨ ਤੇ ਜੇ ਅੱਧ ਅੱਧਾ ਬਣੀ ਇਹ ਕਰ ਦੋ।
ਅੱਧਾ ਏ ਗਿਆਰਾਂ
ਬਾਰਾਂ ਚੀਜ਼ਾਂ ਸੀ ਤੇ ਇਹ ਦਸ ਬਣੀਆਂ। ਕਿੰਨੀਆਂ ਹੀ ਰਹਿ ਗਈਆਂ? ਪੰਜ ਬਾਈ ਸੀ ਆ, ਦਸ ਲਿਆਂਦੀਆਂ ਸੀ।
ਬਾਈ ਗਿਆਰਾਂ ਗਿਆਰਾਂ। ਉਹ ਤਾਂ ਕਿਸੇ ਦੀ ਜ਼ਰੂਰਤ
ਪੀਸ ਪਾਉਣੇ ਜਾਂ ਉਹ ਸੁੱਕੀ ਬਣਾਉਣੀ ਹੈ?
ਨਹੀਂ, ਐਵੇਂ ਰਹਿਣ ਦੇਣੀ।
ਹੈਂ?
ਤੁਸੀਂ
ਥੋੜ੍ਹੇ ਥੋੜ੍ਹੇ ਕਰਕੇ ਪਾ ਸ਼ੱਕਰ
ਸਾਗ ਭਾਵੇਂ ਕੱਢ ਦਿਓ ਥੱਲੇ।
ਪਾ ਦੇ, ਪਾ ਥੋੜ੍ਹੀ ਥੋੜ੍ਹੀ ਕਰਕੇ। ਥੋੜ੍ਹੀ ਹੱਥ ਥੱਲੇ ਰੱਖ ਛੱਡੀ ਆਪਦੇ।
ਇੱਕ ਰੰਗ ਦੀ
ਕਿੰਦਰ ਕਿੰਦਰ ਦੇ ਬੜੇ ਖੰਡ ਹੀ ਪਾਈ। ਪਿਛਲੀ ਵਾਰੀ ਪਾਈ ਤੇ ਖਾਧੀ ਨਹੀਂ ਕਿਸੇ ਨੇ।
ਸ਼ੱਕਰ
ਹਾਂ,
ਆ ਵੀ ਪਾਣੀ।
ਕੋਈ ਬਾਅਦ ਚ ਪਾ ਲਾਂਗੇ ਮਿੱਠਾ ਵੇਖ ਕੇ ਥੋੜ੍ਹਾ ਜਿਹਾ।
ਚਲ ਫਿਰ ਠੀਕ ਹੈ।
ਥੱਲੇ ਲਾ ਲਓ ਨਾ, ਇਹ ਨਾ ਗੁੜ ਨੂੰ ਪਾ।
ਜਾਂ ਲੈ ਕੱਪੜੇ ਕੱਪੜੇ ਫੜ ਕੇ ਲਿਆ ਦੋ ਬਣੇ ਮਾੜੀ ਚੁੱਕੀ
ਨਹੀਂ, ਠੰਡੀ ਏ, ਫੜ ਲਓ।
ਖਿਲਾਰ ਕੇ ਪਾ ਵਿੱਚ।
ਇਹ ਨਾ ਮੁੜ ਕੇ ਕਰੜੀ ਬੜੀ ਹੋ ਜਾਂਦੀ ਹੈ ਵਿੱਚ, ਪਹਿਲਾਂ ਪਾ ਕੇ ਚੀੜੀ ਜਿਹੀ ਹੋ ਜਾਂਦੀ ਫਿਰ। ਐਵੇਂ ਨੇ ਬਸ ਸੇਕ ਦੇ ਨਾਲ ਹੀ ਹੋ ਜਾਣਾ।
ਲਓ ਵੀ ਸੱਜਣੋ, ਬਣ ਗਈ ਜੇ panjiri. ਸਮਾਨ ਗਿਆ ਜੇ ਸਾਰਾ ਪੈ, ਦੋ ਕਿਲੋ ਘਿਓ ਸੀ ਤੇ ਦੋ ਕਿਲੋ ਵਿੱਚ ਵੇਸਣ ਤੇ ਡੇਢ ਕਿਲੋ ਸ਼ੱਕਰ। ਨਿੱਕਾ ਮੋਟਾ ਸਾਰਾ ਸਮਾਨ ਐਨ ਮਿਕਸ ਕਰਤਾ ਤੇ ਮਖਾਣਿਆਂ ਨੂੰ ਘਿਓ ਦੇ ਵਿੱਚ ਤਲ ਕੇ ਤੇ ਮਿਕਸੀ 'ਚ ਫਿਰ ਪੀਸਤਾ।
ਨਹੀਂ ਹੋ ਗਈ ਮਿਕਸ, ਲੈ ਆ ਅੰਦਰ ਚੱਲ।
ਹੋ ਗਈ ਤਿਆਰ, ਕਰੋ ਚੈੱਕ ਫਿਰ। ਬਣ ਗਈ ਨਾ ਜੀ। ਹੁਣ ਬਾਅਦ ਜਿਵੇਂ ਜਿਵੇਂ ਸੁੱਕਦੀ ਜਾਵੇਗੀ ਨਾ, ਠਰਦੀ ਜਾਵੇਗੀ, ਐਨ ਭੁਰ ਜਾਏਗੀ ਪੂਰੀ ਐਨ। ਵੇਸਣ ਨੂੰ ਇੱਕ ਮਿੰਟ ਨਹੀਂ ਛੱਡਣਾ ਚੁੱਲ੍ਹੇ ਦੇ ਉੱਤੇ ਕਿ ਜਦੋਂ ਵੀ ਇਹ ਘਿਓ ਦੇ ਵਿੱਚ ਪਾ ਦੇਣਾ, ਤੇ ਜਿੰਨਾ ਚਿਰ ਥੱਲੇ ਨਹੀਂ ਕੜਾਹੀ ਲਹਿੰਦੀ ਉਨਾ ਚਿਰ ਹਿਲਾਈ ਜਾਣਾ ਬਸ। ਜੇ ਇੱਕ ਮਿੰਟ ਵੀ ਕੜਾਹੀ ਤੋਂ ਪਾਸੇ ਹੋ ਗਈ ਕੜਛੀ, ਸਮਝ ਐਨ ਨਾਲ ਲੱਗ ਜਾਏਗਾ ਥੱਲੇ ਸੜ ਕੇ। ਲਾ ਵਿਖਾ ਕੇ ਫਿਰ ਕਰੋ ਚੈੱਕ। ਤਾਂ ਵੀਡੀਓ ਕਰਦੇ ਇੱਥੇ ਵੀਰੋ ਸਮਾਪਤ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।